ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਧਾਰਮਿਕ ਸਥਾਨ ਤੋਂ ਪਰਤ ਰਹੇ ਇੱਕ ਪਰਿਵਾਰ ਦੇ ਨਾਲ Amritsar ਹਾਈਵੇ ਤੇ ਦਰਦਨਾਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਘਰ ਪਰਤ ਰਹੇ ਪਰਿਵਾਰ ਦੇ ਨਾਲ ਦਰਦਨਾਕ ਹਾਦਸਾ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਮਾਤਾ ਚਿੰਤਪੁਰਨੀ ਤੋਂ ਪਰਤ ਰਹੇ, ਮੱਥਾ ਟੇਕ ਕੇ ਪਰਤ ਰਹੇ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ Amritsar ਦੇ ਜ਼ਿਲ੍ਹਾ ਰਈਆ ਨੇੜਲੇ ਪਿੰਡ ਮੁੱਛੜ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪਰਿਵਾਰ ਮਾਤਾ ਚਿੰਤਪੁਰਨੀ ਮੱਥਾ ਟੇਕਣ ਗਿਆ ਸੀ ਤਾਂ ਉੱਥੋਂ ਮੱਥਾ ਟੇਕ ਕੇ ਜਿੰਦ ਹੀ ਵਾਪਸ ਆ ਰਿਹਾ ਸੀ ਤਾਂ ਇੱਕੋ ਪਰਿਵਾਰ ਦੇ ਜਿਹੜੇ ਨੇ ਤਿੰਨ ਜੀ ਉਹ ਕਾਰ ਦੇ ਵਿੱਚ ਸਵਾਰ ਸੀ ਤਾਂ ਅਚਾਨਕ ਹੀ ਉਸ ਦੇ ਦਰਦਨਾਕ ਹਾਦਸਾ ਹੋ ਜਾਂਦਾ ਹੈ, ਜਿਸ ਦੇ ਵਿੱਚ ਤਿੰਨ ਜੀਆਂ ਦੀ ਮੌਤ ਹੋ ਗਈ ਹੈ।
ਹੈਲੋ।
ਤਾਂ ਮੌਕੇ ਤੇ ਮੌਜੂਦ ਮੇਰੇ ਸਹਿਯੋਗੀ ਗਗਨ ਜੀ। ਗਗਨ, ਜਿਹੜਾ ਹਾਦਸਾ ਹੋਇਆ Amritsar ਦੇ ਹਾਈਵੇ ਤੇ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ ਰਵੀ, ਇਹ ਹਾਦਸਾ Amritsar ਤੋਂ ਜਦੋਂ ਬਿਆਸ ਵਾਲੇ ਪਾਸੇ ਜਾਂਦੇ ਆ ਤਾਂ ਖਿਲਚੀਆਂ ਨੇੜੇ ਇੱਕ ਪਿੰਡ ਹੁੰਦਾ ਮੁੱਛਲ, ਕਾਫੀ ਵੱਡਾ ਪਿੰਡ ਹੈ ਜੀਟੀ ਰੋਡ ਦੇ ਉੱਤੇ।
ਜੀ
ਇਹਦੇ ਇੱਕ ਡਿਵਾਈਡਰ ਦੇ ਨਾਲ ਇੱਕ ਸੜਕ ਕਾਰ ਆ ਰਹੀ ਸੀ, ਜੋ Amritsar ਦੇ ਇੱਕ ਵਰਿੰਦਾਵਨ ਕਲੋਨੀ ਦੇ ਰਹਿਣ ਵਾਲਾ ਪਰਿਵਾਰ ਸੀ। ਉਹ ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਜੋ ਪੁਲਿਸ ਜਾਣਕਾਰੀ ਦੇ ਰਹੀ ਹੈ ਕਿ ਇਹਨਾਂ ਦੀ ਗੱਡੀ ਜਿਹੜੀ ਸੀ ਤੇਜ਼ ਹੋਣ ਕਰਕੇ ਡਿਵਾਈਡਰ ਦੇ ਨਾਲ ਟਕਰਾਈ, ਜਿਸ ਕਰਕੇ ਜਿਹੜੀ ਗੱਡੀ ਸੀਗੀ ਉਹਦੇ ਪਰਖੱਚੇ ਉੱਡ ਗਏ ਤੇ ਉਹਦੇ ਵਿੱਚ ਜੋ ਚਾਰ ਜੀ ਜੋ ਉਹਦੇ ਵਿੱਚ ਬੈਠੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਦੀ ਜਿਹੜੀ ਮੌਤ ਸੀਗੀ ਉਹ ਮੌਕੇ ਤੇ ਹੀ ਹੋ ਗਈ, ਦੂਸਰੇ ਦੀ ਬਾਬਾ ਬਕਾਲਾ ਸਿਵਲ ਹਸਪੀਟਲ ਵਿੱਚ ਲੈ ਜਾਂਦਿਆਂ ਉੱਥੇ ਉਹਨਾਂ ਦੀ ਮੌਤ ਹੋਈ ਤੇ ਤੀਸਰੇ ਦੀ ਜਿਹੜੀ ਹੈ ਕੋਈ ਸਮੇਂ ਬਾਅਦ ਜਿਹੜੀ ਹੈ ਡੈਥ ਹੋਈ ਹੈ।
ਜੀ
ਇੱਕ ਦਰਦਨਾਕ ਹਾਦਸਾ ਸੀ। ਥਾਣਾ ਖਿਲਚੀਆਂ ਦੀ ਪੁਲਿਸ ਮੌਕੇ ਤੇ ਪਹੁੰਚੀ। ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਇਹੋ ਜਾਣਕਾਰੀ ਦਿੱਤੀ ਕਿ ਡਿਵਾਈਡਰ ਦੇ ਨਾਲ ਟਕਰਾਉਣ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਹੈ ਤੇ ਬਾਕੀ ਸਾਰੀ ਜਿਹੜੀ ਜਾਂਚ ਹੈ ਉਹ ਅਸੀਂ ਇਸ ਮਾਮਲੇ ਦੀ ਜਿਹੜੀ ਹੈ ਉਹ ਕਰ ਰਹੇ ਹਾਂ ਕਿ ਐਕਚੁਅਲੀ ਕਿਉਂ ਕਿ ਕਿਤੇ ਕਿਸੇ ਵੇਲੇ, ਕਿਉਂਕਿ ਸੁਬਾਹ ਦੇ ਉੱਥੋਂ ਚੱਲੇ ਹੋਣਗੇ ਸਵੇਰੇ। ਇਹ ਹਾਦਸਾ ਜਿਹੜਾ ਵਾਪਰਿਆ ਜੀ, ਇਹ ਸੁਬਾਹ 10-11 ਵਜੇ ਵਾਪਰਿਆ, ਤਾਂ ਪੁਲਿਸ ਇਹ ਮੰਨ ਕੇ ਚੱਲ ਰਹੀ ਹੈ ਕਿ ਚਿੰਤਪੁਰਨੀ ਮਾਤਾ ਤੋਂ ਕਿਤੇ ਆ ਰਹੇ ਸੀ, ਸਵੇਰੇ ਸੁੱਤੇ ਨਾਲ ਚੱਲੇ ਹੋਣ ਕਿਤੇ, ਤਾਂ ਉਸ ਚੱਕਰ ਦੇ ਵਿੱਚ ਕਈ ਵਾਰੀ ਬਹੁਤ ਸਾਰੇ ਇਸ ਏਰੀਏ ਦੇ ਨੇੜੇ ਤੇੜੇ ਦੇ ਹਾਦਸੇ ਹੁੰਦੇ ਨੇ, ਕਈ ਵਾਰੀ ਝੋਕ ਵੀ ਲੱਗ ਜਾਂਦੀ ਹੈ, ਪਰ ਅਜੇ ਤੱਕ ਪੁਲਿਸ ਦੀ ਇਸ ਮਾਮਲੇ ਦੀ ਫਾਈਨਲ ਰਿਪੋਰਟ ਆਏਗੀ।
ਜੀ
ਤਾਂ ਇਹ ਜਿਹੜੇ ਬਾਕੀ ਜਿਨ੍ਹਾਂ ਦੀ ਮੌਤ ਹੋਈ, ਇਹਨਾਂ ਦੇ ਵਿੱਚੋਂ ਇੱਕ ਜੀ ਮਨੀਸ਼ ਨਾਮ ਦੇ ਲੜਕੇ ਦੀ ਸ਼ਨਾਖਤ ਹੋਈ ਹੈ ਔਰ ਬਾਕੀ ਵੀ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਇੱਕ ਹਸਬੈਂਡ ਹੈ ਮਹਿਲਾ ਦਾ, ਇੱਕ ਉਸਦਾ ਬ੍ਰਦਰ ਹੈ ਸ਼ਾਇਦ। ਤਾਂ ਇਹ ਤਿੰਨ ਜੀ ਜਿਹੜੇ ਸੀਗੇ ਰਿਸ਼ਤੇਦਾਰ ਸੀ ਆਪਸ ਵਿੱਚ, ਇਹਨਾਂ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਜਿਹੜੀ ਅੱਜ ਇਸ ਦਰਦਨਾਕ ਹਾਦਸੇ 'ਚ ਮੌਤ ਹੋਈ ਹੈ ਜੀ।
ਤਾਂ ਜਾਣਕਾਰੀ ਲਈ ਧੰਨਵਾਦ ਗਗਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ Amritsar ਤੋਂ ਆ ਰਹੀ ਹੈ, ਜਿੱਥੇ ਇੱਕ ਦਰਦਨਾਕ ਹਾਦਸਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਿਹਾ ਸੀ ਤਾਂ ਅਚਾਨਕ ਹੀ ਕਾਰ ਦਾ ਹਾਦਸਾ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਦਾ ਸੰਤੁਲਨ ਖੋਣ ਕਰਕੇ ਡਿਵਾਈਡਰ ਦੇ ਵਿੱਚ ਟਕਰਾ ਜਾਂਦੇ ਨੇ, ਜਿਸ ਦੇ ਕਰਕੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚਿੰਤਪੁਰਨੀ ਤੋਂ ਮੱਥਾ ਟੇਕ ਕੇ Amritsar ਵਾਪਸ ਪਰਤ ਰਿਹਾ ਸੀ ਤਾਂ Amritsar ਹਾਈਵੇ ਤੇ ਹਾਦਸਾ ਹੋਇਆ ਹੈ। ਇੱਕ ਕਾਰ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਨੇ ਸਵਾਰ ਸੀ ਪਰਿਵਾਰ ਦੇ ਇਹ ਸਨ ਤੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦਾ ਨਾਮ ਮਨੇਸ਼ ਰਾਮ ਵਡੇਰਾ ਦੱਸਿਆ ਜਾ ਰਿਹਾ ਹੈ ਤੇ ਥਾਣਾ ਖਿਲਚੀਆਂ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਹਸਪਤਾਲ ਵਿੱਚ ਮ੍ਰਿਤਕਾਂ ਦੇਹਾਂ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ, ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ।
ਰਹਿਣ ਵਾਲੇ ਕਿੱਥੋਂ ਦੇ?
ਹਾਂ, ਰਹਿਣ ਵਾਲੇ ਤਿੰਨੇ Amritsar ਦੇ ਦੱਸ ਰਹੇ ਆ,
ਰਹਿਣ ਵਾਲੇ ਕਿੱਥੋਂ ਦੇ ਸੀਗੇ? ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਐਕਸੀਡੈਂਟ ਕਿੱਦਾਂ ਆ?
ਹਾਂ ਜੀ, ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਆ।
ਕਿੱਦਾਂ ਹੋਇਆ? ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ 10 ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ 5-7 ਮਿੰਟ ਪਹਿਲਾਂ ਲਾ ਲਓ, ਜਾਂ ਮੈਨੂੰ 10 ਵਜੇ ਇਨਫੋਰਮੇਸ਼ਨ ਮਿਲੀ ਆ। ਮੌਕੇ ਤੇ ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ।
ਕੋਈ ਪਰਿਵਾਰਕ ਮੈਂਬਰ ਆਏ ਨਾ?
ਕਾਰਵਾਈ 174 ਦੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆਹ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ। ਤਾਂ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬਣੀ ਨਾਲ ਦੀ ਪਾਰਟੀ ਦਾ ਸਬੋਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ। ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ, ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ। ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ।
ਰਹਿਣ ਵਾਲੇ ਕਿੱਥੋਂ ਦੇ?
ਹਾਂ, ਰਹਿਣ ਵਾਲੇ ਤਿੰਨੇ Amritsar ਦੇ ਦੱਸ ਰਹੇ ਆ।
ਰਹਿਣ ਵਾਲੇ ਕਿੱਥੋਂ ਦੇ ਸੀਗੇ? ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਐਕਸੀਡੈਂਟ ਕਿੱਦਾਂ ਆ?
ਹਾਂ ਜੀ, ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਆ।
ਕਿੱਦਾਂ ਹੋਇਆ? ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ 10 ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ 5-7 ਮਿੰਟ ਪਹਿਲਾਂ ਲਾ ਲਓ, ਜਾਂ ਮੈਨੂੰ 10 ਵਜੇ ਇਨਫੋਰਮੇਸ਼ਨ ਮਿਲੀ ਆ। ਮੌਕੇ ਤੇ ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ।
ਕੋਈ ਪਰਿਵਾਰਕ ਮੈਂਬਰ ਆਏ ਨਾ?
ਕਾਰਵਾਈ 174 ਦੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ। ਤਾਂ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬਣੀ ਨਾਲ ਦੀ ਪਾਰਟੀ ਦਾ ਸਬੋਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ। ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ।